ਜਿਹੜਾ ਮਾਹੌਲ ਹੈ ਇੱਥੇ, ਜਿੱਥੇ ਕਿਸਾਨ ਹੋਰ ਵੀ ਜ਼ਿਆਦਾ ਲਗਾਤਾਰ ਲੱਖਾਂ ਤਾਦਾਦ 'ਚ ਪਹੁੰਚ ਰਿਹਾ, ਦੂਜੇ ਦਿੱਲੀ ਪੁਲਿਸ ਵੱਲੋਂ ਜਿਹੜੀ ਇੱਥੇ ਜਿਹੜੀ ਘੇਰਾਬੰਦੀ ਹੈ ਉਹ ਵਧਾ ਦਿੱਤੀ ਗਈ ਹੈ। ਵੱਡੀਆਂ ਕਰੇਨਾਂ ਇੱਥੇ ਲਾਈਆਂ ਗਈਆਂ, ਜਿਹੜੇ ਪੱਥਰ ਹੈ ਉਹ ਵੀ ਲਗਾਏ ਗਏ ਅੱਗੇ, ਤੇ ਦੂਸਰੇ ਪਾਸੇ ਜਿਹੜੀ ਇਹ ਕੰਡੇ ਵਾਲੀ ਤਾਰ ਹੈ ਜਿਹੜੀ ਲਗਾਤਾਰ ਲੱਗੀ ਹੋਈ ਹੈ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕੁੰਡਲੀ ਬਾਰਡਰ ਦੀਆਂ, ਜਿੱਥੇ ਕਿ ਮਾਹੌਲ ਇਸ ਵਕਤ ਜਿਹੜਾ ਹੈਗਾ, ਦਿੱਲੀ ਪੁਲਿਸ ਨੇ ਲਗਾਤਾਰ ਜਿਹੜੀ ਇੱਥੇ ਬੈਰੀਕੇਡਿੰਗ ਵੀ ਵਧਾਈ ਹੋਈ ਸੀ, ਪਹਿਲਾਂ ਇਸ ਤੋਂ ਵੱਡੇ ਪੱਥਰ ਵੀ ਪਏ ਸੀ, ਪਰ ਹੁਣ ਇਹ ਕਰੇਨਾਂ ਲਿਆਂਦੀਆਂ ਗਈਆਂ। ਖਾਸ ਤੌਰ ਤੇ ਇਹ ਕਰੇਨਾਂ ਜਿਹੜੀਆਂ ਕਿਸਾਨਾਂ ਨੂੰ ਜਿਹੜਾ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਟਾਲਦੀ ਜਾ ਰਹੀ ਹੈ, ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਤਾਂ ਇਸ ਕਰਕੇ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਦਿੱਲੀ ਦੇ ਕੁੰਡਲੀ ਬਾਰਡਰ ਤੋਂ, ਜਿੱਥੋਂ ਕਿ ਪੁਲਿਸ ਵੱਲੋਂ ਜਿਹੜੀ ਹੈ ਬੈਰੀਕੇਡਿੰਗ ਕਰਕੇ ਰਸਤੇ ਪਹਿਲੇ ਬੰਦ ਕੀਤੇ ਹੋਏ ਆ, ਤਾਂ ਹੁਣ ਕਰੇਨਾਂ ਵੀ ਲਗਾ ਦਿੱਤੀ ਗਈਆਂ। ਦੂਜੇ ਪਾਸੇ ਨਾਅਰੇਬਾਜ਼ੀ, ਜੋਸ਼ ਜਿਹੜਾ ਲਗਾਤਾਰ ਇੱਥੇ ਵੱਧਦਾ ਜਾ ਰਿਹਾ। ਭੀੜ ਵੀ ਅੱਜ ਬਹੁਤ ਜ਼ਿਆਦਾ ਵੱਧ ਰਹੀ ਹੈ, ਕਿਉਂਕਿ 10 ਵਜੇ ਤੋਂ ਬਾਅਦ ਜਿਹੜਾ ਰਸ਼ ਹੁੰਦਾ, ਤਾਂ ਅੱਜ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ। ਕੇਂਦਰ ਸਰਕਾਰ ਮੀਟਿੰਗਾਂ ਦੀ ਗੱਲ ਕਹਿ ਰਹੀ ਹੈ, ਪਰ ਕਿਤੇ ਨਾ ਕਿਤੇ ਮਾਹੌਲ ਜਿਹੜਾ ਹੁਣ ਇਹ ਮਾਹੌਲ ਜਿਹੜਾ ਜੋਸ਼ ਲਗਾਤਾਰ ਵੱਧ ਰਿਹਾ। ਇੱਥੇ ਜਿਹੜੇ ਕਿਸਾਨ ਹੈਗੇ ਆ, ਮੋਦੀ ਸਰਕਾਰ ਦੇ ਖਿਲਾਫ ਗੁੱਸਾ ਜ਼ਾਹਰ ਕਰ ਰਿਹਾ ਹੈ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕੁੰਡਲੀ ਬਾਰਡਰ ਦੀਆਂ ਨੇ, ਜਿੱਥੇ ਵਾਟਰ ਕੈਨਨ ਪਹਿਲਾਂ ਹੀ ਖੜੀ ਸੀ, ਪਰ ਹੁਣ ਕਰੇਨਾਂ ਲਿਆ ਕੇ ਇੱਥੇ ਖੜਾ ਦਿੱਤੀਆਂ ਗਈਆਂ। ਸੁਰੱਖਿਆ ਜਿਹੜੀ ਹੈ ਉਹ ਵਧਾਈ ਜਾ ਰਹੀ ਹੈ। ਕੀ ਮਨਸ਼ਾ ਸਰਕਾਰ ਦੀ, ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਫਿਰ ਫਿਲਹਾਲ ਜਿਹੜਾ ਅੱਜ ਦਾ ਜੇ ਗੱਲ ਕਰੀਏ ਤਾਂ ਅੱਜ ਬਹੁਤ ਜ਼ਿਆਦਾ ਜਿਹੜੀ ਇੱਥੇ ਰਸ਼ ਜਿਹੜਾ ਹੋ ਚੁੱਕਿਆ। ਦਿੱਲੀ ਦੇ ਕੁੰਡਲੀ ਬਾਰਡਰ ਦੀ ਤਸਵੀਰਾਂ ਤੁਹਾਨੂੰ ਲਗਾਤਾਰ ਇੱਥੇ ਅਸੀਂ ਡੇਲੀ ਪੋਸਟ ਪੰਜਾਬੀ ਤੇ ਦਿਖਾ ਰਹੇ ਹਾਂ, ਤੇ ਇਹ ਕਰੇਨ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਜਿਹੜੀਆਂ ਕਰੇਨਾਂ ਅੱਜ ਲਿਆਂਦੀ ਗਈਆਂ, ਇਹ ਕਰੇਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਅੱਜ ਹੀ ਲਾਈਆਂ ਗਈਆਂ। ਇੱਥੇ ਫੋਰਸ ਵੀ ਵਧਾਈ ਜਾ ਰਹੀ ਹੈ। ਲੋਕ ਜਿਹੜੇ ਆ ਮੰਗ ਕਰ ਰਹੇ ਆ ਕਿ ਇਹ ਖੇਤੀ ਕਾਨੂੰਨ ਰੱਦ ਹੋਣੇ ਚਾਹੀਦੇ ਆ, ਪਰ ਜਿਹੜੀ ਹੁਣ ਅੱਜ ਦੀ ਤਸਵੀਰ ਹੈ, ਇਹਦਾ ਆਉਣ ਵਾਲਾ ਸਮਾਂ ਇਹ ਕੁਝ ਹੋਰ ਹੀ ਬਿਆਨ ਕਰਦਾ ਕਿ ਸਰਕਾਰ ਦੀ ਮਨਸ਼ਾ ਕੀ ਹੈ। ਪਰ ਫਿਲਹਾਲ ਕਿਸਾਨਾਂ ਦਾ ਜੋਸ਼ ਤੇ ਜਜ਼ਬਾ ਜਿਹੜਾ ਉਹ ਦੇਖਦੇ ਬਣਦਾ। ਲਗਾਤਾਰ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਆਗੂ ਜਿਹੜੇ ਇੱਥੇ ਪਹੁੰਚ ਰਹੇ ਆ, ਇਸ ਕਰਕੇ ਅੱਜ ਭਾਰੀ ਇਕੱਠ ਹੈਗਾ ਇੱਥੇ। ਦੂਜੇ ਪਾਸੇ ਕਰੇਨਾਂ ਦੇ ਜ਼ਰੀਏ ਵੱਡੇ ਪੱਥਰ ਹੋਰ ਵੀ ਲਿਆਂਦੇ ਜਾ ਰਹੇ ਆ। ਇਹ ਕਰੇਨ ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਇਹ ਕਰੇਨ ਦੇ ਵਿੱਚ ਤੁਸੀਂ ਦੇਖ ਰਹੇ ਹੋ, ਕਰੇਨ ਦੇ ਜ਼ਰੀਏ ਜਿਹੜੇ ਵੱਡੇ ਵੱਡੇ ਪੱਥਰ ਹੈ ਉਹ ਇੱਕ ਵਾਰੀ ਫੇਰ ਚੱਕਣੇ ਸ਼ੁਰੂ ਕਰ ਦਿੱਤੇ ਗਏ ਆ, ਅੱਗੇ ਲਿਆਂਦੇ ਜਾ ਰਹੇ ਆ। ਬੇਸ਼ੱਕ ਇਹ ਸ਼ਾਂਤਮਈ ਪ੍ਰਦਰਸ਼ਨ ਹੈਗਾ, ਕਿਸਾਨਾਂ ਨੇ ਕਿਹਾ ਕਿ ਸ਼ਾਂਤਮਈ ਤਰੀਕੇ ਨਾਲ ਹੀ ਪ੍ਰਦਰਸ਼ਨ ਕਰਾਂਗੇ, ਕੇਂਦਰ ਸਰਕਾਰ ਮੰਗਾਂ ਪੂਰੀਆਂ ਕਰੇ, ਪਰ ਦੂਜੇ ਪਾਸੇ ਅੱਜ ਦੀ ਤਸਵੀਰ ਜਿਹੜੀ ਹੈ ਇਹ ਕੁਝ ਹੋਰ ਬਿਆਨ ਕਰ ਰਹੀ ਹੈ। ਕੇਂਦਰ ਸਰਕਾਰ ਦੀ ਕੀ ਮਨਸ਼ਾ, ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਫਿਲਹਾਲ ਜੋਸ਼ ਤੇ ਜਜ਼ਬਾ ਜਿਹੜਾ ਲਗਾਤਾਰ ਕਿਸਾਨਾਂ 'ਚ ਵੱਧਦਾ ਜਾ ਰਿਹਾ। ਇਹ ਪੱਥਰਾਂ ਦਾ ਜਿਹੜਾ ਕੰਮ ਹੈ, ਇਹ ਅੱਜ ਕੇਂਦਰ ਸਰਕਾਰ ਵੱਲੋਂ ਦੁਬਾਰਾ ਸ਼ੁਰੂ ਕੀਤਾ ਗਿਆ। ਦਿੱਲੀ ਪੁਲਿਸ ਵੱਲੋਂ ਦੇਖ ਰਹੇ ਹੋ, ਵੱਡੇ ਵੱਡੇ ਪੱਥਰ ਚੱਕ ਕੇ ਇਹ ਹੋਰ ਅੱਗੇ ਲਿਆ ਕੇ ਰੱਖਣੇ ਸ਼ੁਰੂ ਕਰ ਦਿੱਤੇ ਗਏ। ਇਹ ਕਰੇਨਾਂ ਜਿਹੜੀਆਂ ਅੱਜ ਲਿਆਂਦੀਆਂ ਗਈਆਂ ਤੇ ਨੌਜਵਾਨ ਵਰਗ ਵੱਡੀ ਤਾਦਾਦ 'ਚ ਇੱਥੇ ਦਿੱਲੀ ਦੇ ਕੁੰਡਲੀ ਬਾਰਡਰ ਤੇ ਪਹੁੰਚਿਆ ਹੋਇਆ।
ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਮੋਦੀ ਸਰਕਾਰ ਦੇ ਖਿਲਾਫ, ਅੰਬਾਨੀਆਂ ਦੇ ਖਿਲਾਫ ਇਹ ਨੌਜਵਾਨ ਜਿਹੜੇ ਆ ਇੱਕ ਵੱਡੇ ਟਰੱਕ ਦੇ ਉੱਤੇ ਚੜ੍ਹ ਰਹੇ ਆ। ਦੂਸਰੀ ਤਸਵੀਰ ਤੁਸੀਂ ਦੇਖੋ, ਇਹ ਜਿਹੜੇ ਪੱਥਰ ਹੈਗੇ ਆ, ਪਿੱਛੇ ਦੀ ਤਸਵੀਰ ਤੁਹਾਨੂੰ ਕੋਸ਼ਿਸ਼ ਕਰਦੇ ਦਿਖਾਉਣ ਦੀ, ਪਿੱਛੇ ਜਿਹੜਾ ਕੁੰਡਲੀ ਬਾਰਡਰ ਦੀ ਤਸਵੀਰ ਤੁਹਾਨੂੰ ਅਸੀਂ ਪਿੱਛੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪਿੱਛੇ ਬੈਕ ਸਾਈਡ ਦੇ ਉੱਤੇ ਜਿਹੜੀ ਆ ਕਰੇਨਾਂ ਨੇ ਪੱਥਰ ਚੱਕ ਕੇ ਅੱਗੇ ਲਿਆਣੇ ਸ਼ੁਰੂ ਕਰ ਦਿੱਤੇ ਆ। ਪੱਥਰ ਇਹ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਹੁਣ ਵੱਡੇ ਵੱਡੇ ਪੱਥਰ ਦਾ ਕੰਮ ਫੇਰ ਚਲਾ ਦਿੱਤਾ ਗਿਆ। ਵੱਡੇ ਪੱਥਰ ਫੇਰ ਅੱਗੇ ਲਿਆ ਕੇ ਰੱਖਣੇ ਸ਼ੁਰੂ ਕਰ ਦਿੱਤੇ ਗਏ ਆ। ਕਿਸਾਨ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਆ ਕਿ ਖੇਤੀ ਕਾਨੂੰਨ ਰੱਦ ਹੋਣੇ ਚਾਹੀਦੇ। ਮੀਟਿੰਗਾਂ ਚੱਲ ਰਹੀਆਂ, ਪਰ ਇਹ ਵੱਡੇ ਵੱਡੇ ਪੱਥਰ ਲਿਆ ਕੇ ਰੱਖਣ ਦੀ ਮਨਸ਼ਾ ਸਰਕਾਰ ਦੀ ਕੀ ਹੈ, ਇਹ ਹਰ ਕਿਸੇ ਨੂੰ ਕਰਦੀ ਹੈ। ਪਰ ਫਿਲਹਾਲ ਜਿਹੜੀ ਤਸਵੀਰ ਅੱਜ ਦੀ ਬਿਆਨ ਕਰਦੀ ਹੈ ਕਿ ਕੇਂਦਰ ਸਰਕਾਰ ਜੇਕਰ ਮੰਗਾਂ ਪੂਰੀਆਂ, ਕਿਸਾਨ ਆਪਣੀ ਮੰਗਾਂ ਮਨਵਾਉਣਗੇ ਤੇ ਉਹਦੇ ਵਾਸਤੇ ਕਿਸਾਨ ਵੀ ਐਜੀਟੇਸ਼ਨ ਲਗਾਤਾਰ ਕਰ ਰਿਹਾ। ਤਸਵੀਰ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡੇ ਵੱਡੇ ਪੱਥਰ ਲਿਆ ਕੇ ਦੁਬਾਰਾ ਕੇਂਦਰ ਸਰਕਾਰ ਵੱਲੋਂ, ਦਿੱਲੀ ਪੁਲਿਸ ਵੱਲੋਂ ਫਿਰ ਜਿਹੜੀ ਸੁਰੱਖਿਆ ਵਧਾ ਦਿੱਤੀ ਗਈ ਹੈ। ਇੱਥੇ ਤੁਸੀਂ ਇਹ ਤਸਵੀਰ ਜਿਹੜੀ ਦੇਖ ਰਹੇ ਹੋ ਇੱਥੇ ਕੁੰਡਲੀ ਬਾਰਡਰ ਦੀਆਂ, ਰਸ਼ ਜਿਹੜਾ ਲਗਾਤਾਰ ਰਸ਼ ਵੀ ਵੱਧਦਾ ਜਾ ਰਿਹਾ। ਬੈਰੀਕੇਡਿੰਗ ਦੇ ਕੋਲੇ ਕਿਸਾਨ ਪਹੁੰਚੇ ਆ, ਨੌਜਵਾਨ ਪਹੁੰਚੇ ਹੋਏ ਆ, ਪਰ ਕੇਂਦਰ ਸਰਕਾਰ ਹਜੇ ਤੱਕ ਵੀ ਗੱਲਾਂ ਨਾਲ ਹੀ ਸਾਰ ਰਹੀ ਹੈ ਕੰਮ। ਪਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਇਸ ਵਕਤ ਦਿਖਾ ਰਹੇ ਹਾਂ, ਦਿੱਲੀ ਦੇ ਕੁੰਡਲੀ ਬਾਰਡਰ ਦੀ ਤਸਵੀਰਾਂ, ਜਿੱਥੇ ਕਿਸਾਨ ਇਕੱਠੇ ਹੋ ਕੇ ਇੱਕ ਵਾਰੀ ਬੈਰੀਕੇਡਿੰਗ ਕੋਲੇ ਨਾਅਰੇਬਾਜ਼ੀ ਕਰਨ ਵਾਸਤੇ ਪਹੁੰਚੇ ਆ। ਇਹ ਪੱਥਰ ਲਾਉਣ ਦਾ ਕੰਮ ਜਿਹੜਾ ਸਿਲਸਿਲਾ ਹੈਗਾ, ਅੱਜ ਸਵੇਰ ਤੋਂ ਸ਼ੁਰੂ ਕਰ ਦਿੱਤਾ ਗਿਆ ਤੇ ਇੱਥੇ ਹੁਣ ਦੀ ਗੱਲ ਕਰੀਏ ਤਾਂ ਹੁਣ ਇੱਥੇ ਵੱਡੇ ਵੱਡੇ ਪੱਥਰ ਲਾ ਕੇ ਰਸਤਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਇਸ ਪਾਸੇ ਕਿਸੇ ਦੀ ਐਂਟਰੈਂਸ ਨਾ ਹੋਵੇ। ਕਿਸਾਨਾਂ ਨੇ ਉਹ ਪੱਥਰ ਜਿਹੜਾ ਇਸ ਕੁੰਡਲੀ ਬਾਰਡਰ ਤੋਂ ਹਟਾ ਦਿੱਤਾ, ਕਿਉਂਕਿ ਕਿਸਾਨਾਂ ਨੇ ਸਮਾਨ ਲੈਣ ਵਾਸਤੇ ਦੂਸਰੀ ਸਾਈਡ ਜਾਣਾ ਹੁੰਦਾ ਹੈ, ਜਿਸ ਕਰਕੇ ਕਿਸਾਨਾਂ ਨੂੰ ਇਹ ਚੀਜ਼ ਦਾ ਗੁੱਸਾ ਚੜ੍ਹਿਆ ਕਿ ਆਖਰਕਾਰ ਇਹ ਰਸਤਾ ਕਿਉਂ ਬੰਦ ਕੀਤਾ। ਉਹ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਆ। ਪਰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਇੱਥੇ ਨਾਅਰੇਬਾਜ਼ੀ ਤਾਂ ਹੋ ਰਹੀ ਹੈ ਕਿਉਂਕਿ ਇੱਥੇ ਰਸਤਾ ਸੀਗਾ ਇੱਕ, ਇਸ ਰਸਤੇ ਚੋਂ ਜਿਹੜੇ ਕਿਸਾਨ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਉਹ ਰਸਤਾ ਦਿਖਾਉਣ ਦੀ ਤੁਹਾਨੂੰ। ਜਿਹੜਾ ਇਹ ਰਸਤਾ ਹੈਗਾ, ਇਸ ਜਗ੍ਹਾ ਤੋਂ ਕਿਸਾਨ ਇੱਧਰ ਉੱਧਰ ਜਾਂਦੇ ਆ ਸਮਾਨ ਲੈਣ ਵਾਸਤੇ, ਕਿਉਂਕਿ ਪਿੱਛੇ ਵੀ ਕਿਸਾਨ ਹੈਗੇ ਆ, ਬਾਰਡਰ ਦੇ ਪਰਲੀ ਸਾਈਡ ਵੀ ਕਿਸਾਨ ਆ। ਇਹ ਰਸਤਾ ਪੱਥਰ ਲਗਾ ਕੇ ਬੰਦ ਕੀਤਾ ਸੀਗਾ। ਉਹ ਵੱਡਾ ਪੱਥਰ ਹੈ ਜਿਹੜਾ ਪਿੱਛੇ ਪਿਆ ਹੋਇਆ, ਉਹ ਪੱਥਰ ਇੱਥੇ ਲਗਾ ਕੇ ਰਾਹ ਬੰਦ ਕੀਤਾ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਤਾਂ ਪੱਥਰ ਉੱਥੋਂ ਹਟਾਤਾ। ਦੂਜੇ ਪਾਸੇ ਇਹ ਜਿਹੜੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਦਿੱਲੀ ਪੁਲਿਸ ਨੇ ਜਿਹੜੀ ਅੱਜ ਪੱਥਰ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ, ਪੱਥਰ ਲਗਾਏ ਜਾ ਰਿਹਾ। ਇਸ ਕਰਕੇ ਕਿਸਾਨ ਨਾਅਰੇਬਾਜ਼ੀ ਕਰ ਰਿਹਾ ਕਿ ਜਿਹੜੀ ਸਰਕਾਰ ਹੈਗੀ ਹੈ, ਮੋਦੀ ਦੀ ਸਰਕਾਰ ਹੈ, ਉਹ ਇਹ ਨਾ ਕਰੇ, ਦੇਸ਼ ਦੀ ਸਰਕਾਰ ਇਹ ਕਿਸਾਨਾਂ ਦੀ ਮੰਗ ਪੂਰੀ ਕਰੇ। ਪਰ ਫਿਲਹਾਲ ਇੱਥੇ ਜਿਹੜਾ ਰਸਤਾ ਬੰਦ ਕੀਤਾ ਗਿਆ ਸੀ, ਉਹ ਪੱਥਰ ਹਟਾ ਦਿੱਤਾ ਕਿਸਾਨਾਂ ਨੇ, ਕਿਉਂਕਿ ਸ਼ਾਂਤਮਈ ਪ੍ਰਦਰਸ਼ਨ ਹੈ। ਇਸ ਕਰਕੇ ਕਿਸਾਨ ਕਿਤੇ ਨਾ ਕਿਤੇ ਨਾਰਾਜ਼ ਨੇ ਇਸ ਚੀਜ਼ ਤੋਂ ਕਿ ਰਸਤਾ ਬੰਦ ਨਹੀਂ ਹੋਣਾ ਚਾਹੀਦਾ, ਸ਼ਾਂਤਮਈ ਪ੍ਰਦਰਸ਼ਨ ਹੈ। ਇਹ ਬੈਰੀਕੇਡਿੰਗ ਜਿਹੜੀ ਕੀਤੀ ਗਈ, ਉਸ ਤੋਂ ਬਾਅਦ ਪੱਥਰ ਜਿਹੜੇ ਆ, ਫਿਰ ਪੱਥਰ ਇੱਥੇ ਲਗਾਣੇ ਸ਼ੁਰੂ ਕਰ ਦਿੱਤੇ ਗਏ ਆ, ਵੱਡੇ ਵੱਡੇ ਪੱਥਰ।
ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਸ ਵਕਤ, ਇੱਕ ਵਾਰੀ ਵੱਡੇ ਵੱਡੇ ਪੱਥਰ ਲਗਾ ਕੇ ਫੇਰ ਜਿਹੜੇ ਆ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਇੱਥੇ ਨਾਅਰੇਬਾਜ਼ੀ ਹੋ ਰਹੀ ਹੈ। ਸ਼ਾਂਤਮਈ ਪ੍ਰਦਰਸ਼ਨ ਹੈਗਾ ਕਿਸਾਨਾਂ ਦਾ, ਰਸਤਾ ਬੰਦ ਕੀਤਾ। ਰਸਤਾ ਬੰਦ ਕਰਨ ਤੋਂ ਬਾਅਦ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਹੈ ਤਾਂ ਉਹ ਪੱਥਰ ਹਟਾ ਦਿੱਤਾ ਗਿਆ। ਦੂਜੇ ਪਾਸੇ ਜਿਹੜੀ ਸਿਕਿਉਰਿਟੀ ਹੈ ਉਹ ਵਧਾਈ ਗਈ ਹੈ। ਆਰਏਐਫ ਦੀ ਜਿਹੜੀ ਕੰਪਨੀ ਹੈ ਉਹ ਵੀ ਲੱਗੀ ਹੋਈ ਹੈ, ਪਿੱਛੇ ਇਸ ਤੋਂ ਬੀਐਸਐਫ ਵੀ ਹੈਗੀ ਹੈ। ਤਾਂ ਹੁਣ ਕਿਸਾਨ ਜਿਹੜੇ ਆ, ਗੱਲ ਕਰਦੇ ਆ ਜੀ, ਇਹ ਪੱਥਰ ਲਗਾਇਆ ਗਿਆ ਸੀ, ਬੰਦ ਕਰ ਦਿੱਤਾ ਗਿਆ ਸੀ ਇੱਥੋਂ ਰਸਤਾ ਇਹ?
बंद कर दिया गया था। जब वहाँ से किसान आए तो उन्होंने खोल दिया गया है, खोल दिया गया है।
ਨਹੀਂ, ਰਸਤਾ ਸਵੇਰੇ ਬੰਦ ਕੀਤਾ ਹੈ?
जब ही हाँ, सवेरे बंद कर दिया गया था कि काफ़ी संख्या में किसान यहाँ इकट्ठे हो गए, तब उन्होंने जाकर जब प्रदर्शन हुआ तो उन्होंने खोला है।
ਅੱਛਾ, ਖੋਲਤਾ।
हाँ जी।
ਹੁਣ ਇਹ ਪੱਥਰ ਵੀ ਹੁਣ ਲਾ ਰਹੇ, ਕਰੇਨਾਂ ਅੱਜ ਲੈ ਕੇ ਆਏ ਆ?
हाँ, क्रेन अभी अभी लग रहे हैं। इनकी सरकार की मंशा हमें कुछ अच्छी नहीं लगती, जैसे बार बार बैरिकेड लगा रही है, ज़्यादा से ज़्यादा पत्थर डाल रही है। सरकार की मंशा ठीक नहीं लगती हमें।
ਨਹੀਂ, ਸ਼ਾਂਤਮਈ ਪ੍ਰਦਰਸ਼ਨ ਹੈਗਾ, ਕਿਸਾਨ ਤਰੀਕੇ ਨਾਲ ਬੈਠਿਆ, ਸਰਕਾਰ ਨੂੰ ਚਾਹੀਦਾ ਨਹੀਂ ਵੀ ਇਹੋ ਜਿਹੇ ਕੰਮ ਨਾ ਕਰੇ?
सरकार किसान को बार बार तंग कर रही है कि ये कोई आके गुस्से में आके कोई ना कोई गलत कदम उठाए और हम इनका आंदोलन खराब कर सकें। पर सरकार, किसान अभी शांत बैठा है, सरकार इसको ना तंग करे। अगर ये गुस्से में आ गया, फिर इसका पता नहीं भाई अंजाम क्या होगा, उसकी जिम्मेवार सरकार होगी।
ਪੱਥਰ ਲਾ ਕੇ ਕੀ ਰਸਤਾ ਬੰਦ ਕਰਤਾ ਵੀ ਉਧਰ ਉਧਰ ਨਹੀਂ ਜਾਣਾ?
हाँ जी। पत्थर कितनी देर अड़ेंगे जी? अंबाले से लगे थे। अगर 5 मिनट का भी काम नहीं है, अगर किसान अपने गुस्से में आ गया तो 5 मिनट का भी। चाहते नहीं किसान की कोई परेशानी हो, भाई सरकार के साथ हम लड़ें।
ਬਿਲਕੁਲ, ਇੱਕ ਤਸਵੀਰ ਹੋਰ ਦਿਖਾ ਦਈਏ ਵੀ ਮਾਹੌਲ ਜਿਹੜਾ ਹੈਗਾ ਇੱਥੇ ਸ਼ਾਂਤੀਪੂਰਵਕ ਬਣਾਏ ਰੱਖਣਾ, ਤਾਂ ਨਿਹੰਗ ਸਿੰਘ ਜਿਹੜੇ ਇੱਥੇ ਪਹੁੰਚੇ ਹੋਏ ਆ, ਕਿਉਂਕਿ ਇਹ ਪ੍ਰਦਰਸ਼ਨ ਸ਼ਾਂਤਮਈ ਹੈ, ਬੜੀ ਵਧੀਆ ਸਟੇਜ ਚੱਲ ਰਹੀ ਹੈ, ਕੋਈ ਵੀ ਲੜਾਈ ਝਗੜਾ ਕਿਤੇ ਨਹੀਂ ਹੋਇਆ। ਕਿਸਾਨ ਆਗੂ ਲਗਾਤਾਰ ਅਪੀਲ ਕਰਦੇ ਆ ਕਿ ਮਾਹੌਲ ਐਸਾ ਨਾ ਬਣਾਇਆ ਜਾਵੇ ਜਿਹਦੇ ਨਾਲ ਸਰਕਾਰ ਦੀ ਮਨਸ਼ਾ ਪੂਰੀ ਹੋਵੇ। ਤਾਂ ਨਿਹੰਗ ਸਿੰਘ ਇੱਥੇ ਪਹੁੰਚ ਗਏ ਆ, ਨੌਜਵਾਨਾਂ ਨੂੰ ਸਮਝਾ ਕੇ ਇੱਥੋਂ ਵਾਪਸ ਭੇਜਿਆ ਜਾ ਰਿਹਾ। ਜਿਹੜੀ ਨਾਅਰੇਬਾਜ਼ੀ ਇੱਥੇ ਕੀਤੀ ਜਾ ਰਹੀ ਸੀ, ਬੇਸ਼ੱਕ ਬੈਰੀਕੇਡਿੰਗ ਕੀਤੀ ਹੋਈ ਹੈ, ਅੱਗੇ ਦਿੱਲੀ ਪੁਲਿਸ ਵੱਲੋਂ ਜਿਹੜੇ ਆ ਪੱਥਰ ਲਾਏ ਜਾ ਰਹੇ ਆ, ਪਰ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਪਰ ਦੂਜੇ ਪਾਸੇ ਮਾਹੌਲ ਨੂੰ ਸ਼ਾਂਤ ਕਰਨ ਵਾਸਤੇ ਇੱਥੇ ਨਿਹੰਗ ਸਿੰਘ ਪਹੁੰਚੇ ਹੋਏ ਆ, ਕਿਉਂਕਿ ਇਹ ਵੱਡਾ ਇਕੱਠ ਜਿਹੜਾ ਹੋ ਗਿਆ, ਤਾਂ ਕਿ ਕਿਸੇ ਤਰੀਕੇ ਦਾ ਮਾਹੌਲ ਨਾ ਵਿਗੜੇ, ਕਿਉਂਕਿ ਸ਼ਾਂਤਮਈ ਪ੍ਰਦਰਸ਼ਨ ਹੈ। 9 ਨੂੰ ਫਿਰ ਮੀਟਿੰਗ ਹੋਣੀ ਹੈ। ਇਸ ਮਾਹੌਲ ਨੂੰ ਸ਼ਾਂਤ ਕਰਨ ਵਾਸਤੇ ਨਿਹੰਗ ਸਿੰਘਾਂ ਨੇ ਦੁਬਾਰਾ ਇੱਥੇ ਪਹੁੰਚ ਕੇ ਜਿਹੜਾ ਮਾਹੌਲ ਸ਼ਾਂਤ ਕਰਤਾ। ਨੌਜਵਾਨ ਜਿਹੜੇ ਆ ਸਾਰੇ ਪਿੱਛੇ ਜਾ ਚੁੱਕੇ ਆ, ਪੱਥਰ ਲੱਗਣੇ ਹਜੇ ਵੀ ਜਾਰੀ ਹੈ। ਫਿਲਹਾਲ ਕੇਂਦਰ ਸਰਕਾਰ ਦੀ ਇਸ ਮਨਸ਼ਾ ਕੀ ਹੈ, ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ, ਪਰ ਕਿਸਾਨ ਜਿਹੜੇ ਆ ਸ਼ਾਂਤਮਈ ਆਪਣਾ ਪ੍ਰਦਰਸ਼ਨ ਕਰ ਰਹੇ ਆ। 9 ਤਰੀਕ ਨੂੰ ਫਿਰ ਮੀਟਿੰਗ ਹੋਣੀ ਆ। ਉਮੀਦ ਹੈ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਦੀ ਮੰਗਾਂ ਜਿਹੜੀਆਂ ਜ਼ਰੂਰ ਪੂਰੀਆਂ ਕੀਤੀਆਂ ਜਾਣਗੀਆਂ। ਫਿਲਹਾਲ ਇਸ ਵਕਤ ਜੇਕਰ ਦਿੱਲੀ ਦੇ ਕੁੰਡਲੀ ਬਾਰਡਰ ਦੀ ਗੱਲ ਕਰੀਏ ਤਾਂ ਕੁੰਡਲੀ ਬਾਰਡਰ ਤੇ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। ਕੈਮਰਾਮੈਨ ਦੇਸਰਾਜ ਦੇ ਨਾਲ ਅਮਿਤ ਸ਼ਰਮਾ, ਡੇਲੀ ਪੋਸਟ ਪੰਜਾਬੀ, ਕੁੰਡਲੀ ਬਾਰਡਰ, ਦਿੱਲੀ।